ਹਾਂਜੀ ਬਾਬਿਓ, ਕੀ ਹਾਲ ਚਾਲ ਆ? ਆਪਾਂ ਪਹੁੰਚਣੇ ਨੇ ਨਸੀਰਾਬਾਦ ਲਵੇ। ਬਾਕੀ ਆਪਾਂ ਦਿਨੇ ਦਿਨੇ ਮਸ਼ੀਨ ਹੀ ਚਲਾਉਣੇ ਆ, ਰਾਤ ਨੂੰ ਰੋਕ ਦਿੰਨੇ ਆ, ਕਿਉਂ ਕੰਮ ਲੇਟ ਆਈ ਸੀਗੀ, ਤਾਂ ਕਰਕੇ ਟਕਈ ਨਾਲ ਹੀ ਚੱਲਦੇ ਆਂਗੇ। ਬਾਕੀ ਥੋੜੀ ਬ੍ਰੇਕ ਡਾਊਨ ਆ ਗਈ ਸੀ ਮਸ਼ੀਨ ਦੀ ਆਪਾਂ ਨੂੰ, ਤੁਹਾਨੂੰ ਪਤਾ ਹੀ ਆ। ਤੇ ਗੇਅਰ ਦਾ ਹੋ ਗਿਆ ਸੀ ਆਪਣੇ ਦਾ, ਤੇ ਹੁਣ ਵੀ ਆਪਣੀ ਸਟਿੱਪਣੀ ਲਾਈ ਹੋਈ ਆ, ਟਿਊਬ ਖਰਾਬ ਹੋ ਗਈ, ਉਹ ਦੂਜੀ ਮਸ਼ੀਨ ਤੇ ਆ ਰਹੀ ਆ, ਮਸ਼ੀਨ ਮੰਗ ਰਹਾ ਉਹ। ਆਪਾਂ ਨਸੀਰਾਬਾਦ ਲਵੇ ਪਹੁੰਚਣ ਵਾਲੇ ਹੋ, ਬਣੇ ਰਹੋ ਬਲੌਗ ਦੇ ਨਾਲ। ਬਾਬਿਓ ਦੱਸਿਓ ਫਿਰ ਕਿੰਨਾ ਕਿੰਨਾ ਡੀਜ਼ਲ ਪੀ ਗਈਆਂ। ਆਪਣੇ ਵਾਲੀ ਜੱਸੀ ਨੇ ਤਾਂ ਅੱਧ ਚ ਠੋਕੀ ਟੈਂਕੀ। ਸਾਢੇ ਕੁ ਪੰਜ ਸੌ ਕਿਲੋਮੀਟਰ ਦੂਰ ਆਏ ਆਪਾਂ, ਤੁਹਾਨੂੰ ਡੀਜ਼ਲ ਟੈਂਕ ਦਿਖਾਉਣੇ ਆਪਾਂ। ਦੋ ਸੌ ਪਚੱਤਰ ਤੋਂ ਥੱਲੇ ਆ ਗਈ, ਪੰਜ ਸੌ ਕਿਲੋਮੀਟਰ ਦੂਰ ਵਾਂਗੂ ਚੱਲੀ ਹੈ। ਬਾਕੀ ਪ੍ਰੀਤ ਬਖਸ਼ੀਸ, ਤੇ ਕੱਲ ਨੂੰ ਆਪਾਂ ਬਾਬਾ ਕਿਰਪਾ ਕਰੇ ਪਹੁੰਚ ਜਾਂਗੇ। ਬਾਕੀ ਆਪਾਂ ਨੂੰ ਆਹ ਟਾਇਰ ਨੇ ਬਹੁਤ ਦਿੱਕਤ ਦਿੱਤੀ ਇਸ ਵਾਰ, ਟਾਇਰ ਬਹੁਤ ਵਾਰੀ ਪੈਂਚਰ ਹੋ ਗਿਆ। ਇਹ ਨਵਾਂ ਟਾਇਰ ਐਮ ਆਰ ਐਫ ਦਾ। ਬਾਕੀ ਪਹਿਲਾਂ ਆਪਾਂ ਐਮ ਆਰ ਐਫ ਪਹਿਲੀ ਵਾਰ ਵਰਤੀ ਆ, ਤਸੱਲੀਆਂ ਕਰਾਤੀਆਂ ਪਤੰਦਰ ਨੇ, ਤੇ ਰਾਜ ਕਰੇਗਾ ਖਾਲਸਾ। ਬਾਕੀ ਫੋਰਮੈਨ ਆਪਣੇ ਵੀਰੇ ਨੇ ਚਾਹ ਚੂ ਢਾਬੇ ਤੇ। ਹਾਂਜੀ ਫੋਰਮੈਨ ਜੀ,
ਉਧਰ ਟੋਇਆ ਕਰੋ ਆਲੇ ਵਾਲੇ
ਹਾਂਜੀ ਫੋਰਮੈਨ ਜੀ, ਪੀ ਲਈ ਚਾਹ ਚੂ?
ਵੱਢ ਲਾ।
ਚਾਹ ਚੂ ਪੀ ਲਈ?
ਹਾਂ,
ਓਕੇ ਆ, ਮਾਲ ਮੂਲ ਲਕੋਈ ਜਾਂਦਾ।
ਮਾਰਨਾ ਚੱਲ ਵਿੱਚ।
ਤੇ ਬਖਸ਼ੀਸ ਕਿੰਨਾ ਡੀਜ਼ਲ ਖਾ ਗਈ ਬਾਈ ਓਏ? ਲਓ ਵੀ ਮਿੱਤਰੋ, ਆਪਾਂ ਤੁਹਾਨੂੰ ਬਖਸ਼ੀਸ ਦਿਖਾਉਣੇ ਆ। ਆਪਣੇ ਦਾ ਖਾ ਗਈ ਇੱਕ ਸੌ ਪੱਚੀ ਲੀਟਰ ਡੀਜ਼ਲ ਖਾ ਗਈ, ਇੱਕ ਸੌ ਪੱਚੀ ਖਾ ਗਈ ਸਾਡੇ ਲਈ। ਇਹਦੇ ਉਹ ਲੱਗਿਆ ਨਹੀਂ ਹੋਇਆ ਨਾ ਉੱਥੇ ਜੀ। ਇਹ ਪਹੁੰਚ ਗਈ। ਕਿੰਨੇ ਦਾ ਇਹਦਾ ਟੈਂਕ ਆ? ਚਾਰ ਸੌ ਦਾ ਇਹਦਾ ਵੀ।
ਇਹਦੀ ਟੈਂਕੀ ਤੋਂ ਤਿੰਨ ਉਂਗਲਾਂ ਘੱਟ
ਕਿਹੜਾ ਇੰਜਣ ਹੈ ਚਾ?
ਲਾਲ।
ਲਾਲ ਇਹਨੂੰ ਪੇਟੀ ਬੰਦ ਡਿਸਪੋਜ਼ਲ ਸਾਡੇ ਚਾਹੀਦੇ ਵਾਲੀ ਬੰਬ ਵਾਲੀ ਬੰਬ ਵਾਲੀ ਬੰਬ ਵਾਲੀ ਆ।
ਸੌ ਲੀਟਰ ਤੇਲ ਕੱਢ ਸੌ। ਉਹਦਾ ਉਹਦਾ ਪਾਇਲ ਚੋਂ ਦੋ ਸੌ ਖਾਈ ਖੜੀ ਹੈ।
ਲੈ ਸੌ ਨਾ ਕਿਤੇ ਭੈਣ ਦੀ, ਲੈ ਸੌ ਨਾਲ ਕਿਤੇ ਹੋਰ ਨਾ ਜੇ।
ਸੌ ਦੀ ਤੂੰ ਫਤਿਹਗੜ੍ਹ ਸਾਹਿਬ ਹੈ।
ਹਾਂ, ਆਹ ਦੇਖੋ ਵੀ ਪ੍ਰੀਤ ਨੇ ਵੀ ਅੱਧ ਚ ਠੋਕੀ ਟੈਂਕੀ ਤਾਂ। ਇਹਦੀ ਟੈਂਕੀ ਵੀ ਛੋਟੀ ਆ, ਪੇਟੀ ਬੰਦ ਵੀ ਹੈ ਨਾ ਲਾਲ ਇਹਨੂੰ ਆਪਣੇ ਡਿਸਪੋਜ਼ਲ ਆ।
ਛੋਟੀ ਟੈਂਕੀ ਛੋਟੀ ਹੈ, ਛੋਟੀ ਹੈ, ਤਿੰਨ ਸੌ ਲੀਟਰ। ਉਹਦਾ ਘੱਟ ਘੱਟ
ਬਾਕੀ ਚਲਾਈ ਦਾ ਹੀ ਫਰਕ ਪੈ ਜਾਂਦਾ ਕਿ ਨਹੀਂ ਬਾਬੇ?
ਆਪ ਚਲਾਉਂਦਾ ਇਹ।
ਇਹ ਆਪ ਚਲਾਉਂਦਾ ਯਾਰ, ਸਾਨੂੰ ਅਸੀਂ ਅਣਜਾਣ ਜੇ ਬੰਦੇ ਆਂਗੇ, ਦੱਬੀ ਤੁਰੇ ਉਹਨੇ ਕਿਤੇ ਹੌਲੀ ਕਰ ਲਈ ਕਿ ਨਹੀਂ ਵੀ ਤੇਰੀ ਫਰਕ ਹੁੰਦਾ ਬੰਦੇ ਦਾ ਆਪ ਤੋਂ ਚਲਾਏ ਦਾ।
ਹੋਰ।
ਤੇ ਆਹ ਪਏ ਨੇ ਹਜੇ ਤਾਂ ਟੈਂਕ ਭਰੇ।
ਢੋਲੇ ਲਾ ਲਾ, ਟੈਂਕ ਲਾ ਲਾ, ਝੂਲਦੇ ਨੇ ਕੇਸਰੀ ਝੰਡੇ ਫਿਰ ਕਿਸਾਨ ਯੂਨੀਅਨ ਉਗਰਾਹਾਂ ਦੇ।
ਗਿਣਤੀ ਤੁਰੀ ਜਾਂਦੀ ਹੈ, ਚਲੋ ਚੱਲੀਏ।
ਤੇ ਆਹ ਤਾਂ ਨਵਾਂ ਲਾ ਲਿਆਉਂਦਾ ਓਏ,
ਉਹ ਹਵਾ ਨਾਲ ਉਤਰਦਾ ਇਹ ਇਹ ਤੁਰੇ।
ਨਵਾਂ ਲਾ ਕੇ ਲਿਆਉਣਾ ਜੀ। ਲਓ ਬਾਬੇ, ਆਪਾਂ ਨਵਾਂ ਝੰਡਾ ਲਾ ਕੇ ਲਿਆਂਦਾ ਇਤਕੀ। ਝੰਡੇ ਸੋਹਣੇ ਬਹੁਤ ਲੱਗਦੇ ਆ ਟਰਾਲਿਆਂ ਮਗਰ। ਤੇ ਚੱਲੀਏ ਬਈ, ਚੱਲ ਬਾਬੇ ਮਾਰ ਸੈਲਫ ਵਰੇ ਦੀ।
ਚਲੋ ਚਲੋ ਯਾਰ, ਬੋਲੋ ਤਾਂ।
ਹਾਂਜੀ ਬਾਬੇ, ਮਿਲਦੇ ਆਪਾਂ, ਬਣੇ ਰਹੋ ਬਲੌਗ ਦੇ ਨਾਲ। ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।